ਪਹਿਲਾਂ ਤਾਂ ਪ੍ਰੈਸ ਵਾਲੇ ਸਾਥੀਆਂ ਦਾ ਧੰਨਵਾਦ ਕਿ ਤੁਸੀਂ ਡੈਮੋਕ੍ਰੇਸੀ ਦਾ ਕਾਫੀ ਲੋਕਾਂ ਨੇ, ਸਾਰਿਆਂ ਨੇ ਨਹੀਂ ਤਾਂ ਕਾਫੀ ਲੋਕਾਂ ਨੇ ਖਿਆਲ ਰੱਖਿਆ। ਨਾਲ ਹੀ ਨਾਲ ਸਾਡੇ ਲੀਡਰ, ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਤੇ ਸਾਰੇ ਕਾਂਗਰਸ ਦੇ ਮੋਢੀ ਆਗੂ ਸਾਹਿਬਾਨ ਅੱਜ ਇੱਥੇ ਆਏ ਹੈ। ਇਲੈਕਸ਼ਨ ਦੀ ਪ੍ਰਕਿਰਿਆ ਹੈ। ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੈਤਿਕਤਾ ਦੇ ਆਧਾਰ ਤੇ ਇਹ ਚੁਣਾਵ ਹਾਰ ਚੁੱਕੀ ਹੈ। ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਨਕਾਰ ਦਿੱਤਾ ਹੈ। ਪਹਿਲੀ ਵਾਰੀ ਹੋਇਆ ਹੈ ਕਿ ਜਿਹਦੀ ਸਰਕਾਰ ਹੋਵੇ, ਹਮੇਸ਼ਾ ਉਹਦੇ ਜਿਹੜੀਆਂ ਕੌਂਸਲਸ ਬਣਦੀਆਂ, ਲੇਕਿਨ ਪਹਿਲੀ ਵਾਰੀ ਹੋਇਆ ਜਿੱਥੇ ਦੋ ਸਾਡੀਆਂ ਜਿਹੜੀਆਂ ਮੇਅਰਸ਼ਿਪ ਸੀਗੀਆਂ, ਉੱਥੇ ਸਾਡਾ ਕਬਜ਼ਾ ਹੈ, ਇੱਕ ਤਾਂ ਫਗਵਾੜਾ 'ਚ ਔਰ ਦੂਸਰਾ ਅੰਮ੍ਰਿਤਸਰ ਸਾਹਿਬ। ਜਿਸ ਪ੍ਰਕਾਰ ਇਹਨਾਂ ਨੇ ਅੰਮ੍ਰਿਤਸਰ ਦੀ ਚੋਣ ਕੀਤੀ, ਉਹ ਦੁਨੀਆ ਨੇ ਦੇਖਿਆ, ਸਾਰਿਆਂ ਨੇ ਜਾਣਿਆ। ਇੱਥੇ ਵੀ ਉਸੇ ਤਰ੍ਹਾਂ ਦੀ ਸੇਮ ਪ੍ਰੈਕਟਿਸ ਹੋ ਰਹੀ ਹੈ। ਅੱਜ ਮੈਂ ਬੇਨਤੀ ਕਰਨਾ ਚਾਹੁੰਦਾ ਕੇਜਰੀਵਾਲ ਸਾਹਿਬ ਨੂੰ ਤੇ ਭਗਵੰਤ ਮਾਨ ਜੀ ਨੂੰ ਕਿ ਕਿਰਪਾ ਕਰਕੇ ਇੱਕ ਤਾਂ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਫੋਟੋ ਤੁਸੀਂ ਲਾਈ ਹੈ, ਸੰਵਿਧਾਨ ਦੇ ਨਿਰਮਾਤਾ ਦੀ, ਉਹਨੂੰ ਦਫ਼ਤਰਾਂ ਦੇ ਵਿੱਚੋਂ ਉਤਾਰ ਦਿਓ। ਭਗਤ ਸਿੰਘ ਦੀ ਫੋਟੋ ਲਾਈ ਹੈ, ਇਸ ਫੋਟੋ ਨੂੰ ਉਤਾਰ ਦਿਓ, ਕਿਉਂਕਿ ਤੁਸੀਂ ਡੈਮੋਕ੍ਰੇਸੀ ਤੇ ਵਿਸ਼ਵਾਸ ਨਹੀਂ ਰੱਖਦੇ। ਤੁਸੀਂ ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾਤੀਆਂ। ਜੋ ਸੰਵਿਧਾਨ ਕਹਿੰਦਾ ਹੈ, ਚੁਣੇ ਹੋਏ ਲੋਕਾਂ ਨੂੰ ਜਿਸ ਪ੍ਰਕਾਰ ਤੁਸੀਂ ਤੰਗ ਪਰੇਸ਼ਾਨ ਕੀਤਾ ਔਰ ਇੱਥੇ ਰਿਟਾਇਰਡ ਜੱਜ ਦਾ ਲੱਗਣਾ, ਇਹ ਆਮ ਆਦਮੀ ਪਾਰਟੀ ਦੀ ਹਾਰ ਹੈ ਔਰ ਭਗਵੰਤ ਸਿੰਘ ਮਾਨ ਦੀ ਮੁੱਖ ਮੰਤਰੀ ਦੀ ਹਾਰ ਹੈ ਤੇ ਗੁੰਡਾਗਰਦੀ ਦੀ ਹਾਰ ਹੈ। ਇਹ ਪੁਲਿਸ ਪ੍ਰਸ਼ਾਸਨ ਤੇ, ਸਿਵਲ ਪ੍ਰਸ਼ਾਸਨ ਤੇ ਤੇ ਮੁੱਖ ਮੰਤਰੀ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਹੈ ਕਿ ਅੱਜ ਸਾਰਾ ਫਗਵਾੜਾ ਦੇਖ ਰਿਹਾ ਹੈ, ਸਾਰਾ ਪੰਜਾਬ ਦੇਖ ਰਿਹਾ ਹੈ ਕਿ ਰਿਟਾਇਰ ਜੱਜ ਨੂੰ ਆ ਕੇ ਇੱਥੇ ਚੁਣਾਵ ਕਰਵਾਉਣੀ ਪਈ, ਚੋਣ ਕਰਾਉਣੀ ਪਈ। ਸੋ ਬਹੁਤਾ ਕੁਝ ਨਾ ਕਹਿੰਦਾ ਹੋਇਆ, ਇਹ ਜਿਹੜਾ ਨੰਗਾ ਨਾਚ ਹੋ ਰਿਹਾ, ਸਾਰੀ ਦੁਨੀਆ ਦੇਖ ਰਹੀ ਹੈ। ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਇੱਕ ਤਾਂ ਜੋ ਪ੍ਰਤਾਪ ਸਿੰਘ ਬਾਜਵਾ ਸਾਹਿਬ ਹੋਰਾਂ ਨੇ ਕਿਹਾ, ਇੱਥੋਂ ਦਾ ਐਸਐਸਪੀ ਗੌਰਵ ਤੁਰਾ ਐਸਾ ਐਸਐਸਪੀ ਹੈ, ਉਹੀ ਐਸਐਸਪੀ ਹੈ ਜਿਹਦੀ ਦੇਖ ਰੇਖ ਦੇ ਵਿੱਚ ਮੂਸੇ ਵਾਲੇ ਦਾ ਮਰਡਰ ਹੋਇਆ। ਮੂਸੇ ਵਾਲੇ ਦਾ ਮਰਡਰ, ਇਹ ਉਦੋਂ ਐਸਐਸਪੀ ਸੀ ਉੱਥੇ। ਫਿਰ ਇਹਨੇ ਤਰਨ ਤਾਰਨ ਦੀ ਜਿਹੜੇ ਚੁਣਾਵ ਸੀ, ਉੱਥੇ ਕੌਂਸਲ ਦੇ ਚੁਣਾਵ ਲੁੱਟੇ ਲੁਟਾਏ, ਜਿਹੜੀਆਂ ਅਹ, ਸਾਡੇ ਹਲਕੇ ਸੀ ਸੁਖਪਾਲ ਸਿੰਘ ਭੁੱਲਰ ਹਰਾਂ ਨੂੰ। ਤੇ ਹੁਣ ਇੱਥੇ ਆ ਕੇ ਜੋ ਕੰਮ ਕੀਤਾ, ਇੱਕ ਹੈਗਾ ਭਾਰਤ ਭੂਸ਼ਣ ਜਿਹੜਾ ਡੀਐਸਪੀ ਸਾਹਿਬ, ਇੱਕ ਅਮਨ ਅਮਨ ਕੋਈ ਅਮਨ ਅਮਨ ਨਾਹਰ। ਲੋ ਤਿੰਨੇ ਜਾਣੇ, ਇੱਕ ਗੱਲ ਯਾਦ ਰੱਖਿਓ, ਸਾਡੇ ਕੋਲੇ ਲਾਲ ਡਾਇਰੀ ਤਾਂ ਹੈ ਨਹੀਂ, ਪਰ ਅਸੀਂ ਦੋਨਾਂ ਜਾਣਿਆਂ ਨੇ ਇਹਨਾਂ ਤਿੰਨਾਂ ਦਾ ਦਿਮਾਗ ਜ਼ਰੂਰ ਆਪਦੇ ਦਿਮਾਗ ਦੇ ਵਿੱਚ ਇਹਨਾਂ ਦਾ ਨਾਮ ਫਿੱਟ ਕਰ ਲਿਆ। ਔਰ ਇੱਕ ਗੱਲ ਹੈ, ਜਿੰਨੇ ਗੇੜੇ ਸਾਡੇ ਕਾਉਂਸਲਰਾਂ ਦੇ ਘਰੇ ਮਾਰੇ ਇਸ ਐਸਐਚਓ ਨੇ, ਡੀਐਸਪੀ ਨੇ, ਓਨੇ ਗੇੜੇ ਹੱਥ ਜੜਾ ਕੇ ਜੇ ਇਹਨਾਂ ਹੀ ਕੌਂਸਲਰਾਂ ਤੋਂ ਚਾਰ ਗੇੜੇ ਵੱਧ ਘਰੇ ਨਾ ਮਰਾਏ ਕਿ ਮਾਫ ਕਰ ਦਿਓ, ਤਾਂ ਫਿਰ ਸਮਝ ਲਿਓ ਵੀ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਸਰਕਾਰ ਦੇ ਵਿੱਚ ਹੈ ਹੀ ਨਹੀਂ ਹੈ। ਸੋ ਬਾਬਾ ਸੁੱਖ ਰੱਖੇ, ਜਿਸ ਪ੍ਰਕਾਰ ਦੀ ਜ਼ਾਸਤੀ ਗੁੰਡਾਗਰਦੀ ਇਹਨਾਂ ਨੇ ਕੀਤੀ ਹੈ, ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ। ਔਰ ਅੱਜ ਮੈਨੂੰ ਪੂਰਨ ਉਮੀਦ ਹੈ ਕਿ ਅੱਜ ਅੰਦਰੋਂ ਚੜ੍ਹਦੀ ਕਲਾ ਵਾਲਾ ਸੁਨੇਹਾ ਆਏਗਾ। ਅੱਜ ਮੈਂ ਪਾਰਲੀਮੈਂਟ ਛੱਡ ਕੇ ਆਇਆ, ਬਜਟ ਸਪੀਚ ਸੀ, ਇਸ ਕਰਕੇ ਆਇਆ। ਸਾਹਿਬ ਦੇ ਛੱਤੀ ਹੋਰ ਜਿਵੇਂ ਅੱਜ ਦਿੱਲੀ ਦੇ ਅਬਜ਼ਰਵਰ ਨੇ, ਅਸੀਂ ਉੱਥੋਂ ਛੱਡ ਕੇ ਆਏ ਹਾਂ। ਇਸ ਕਰਕੇ ਕਿ ਅੱਜ ਪਤਾ ਨਹੀਂ ਇਹਨਾਂ ਨੇ ਹੋਰ ਕੀ ਚੰਦ ਚੜਾਉਣਾ। ਸੋ ਤਿੰਨ ਬੰਦਿਆਂ ਤੇ, ਸਾਡੇ ਕਾਉਂਸਲਰਾਂ ਤੇ ਪਰਚੇ ਦਿੱਤੇ ਹੈ। ਯਾਦ ਰੱਖਿਓ ਤੁਰਾ ਸਾਹਿਬ, ਹੁਣ ਤਿੰਨਾਂ ਤੇ ਨਹੀਂ, ਛੱਬੀਆਂ ਸਤਾਈਆਂ ਤੇ ਕਰਦੇ, ਪਰ ਇਹ ਸਾਨੂੰ ਪਰ ਓਨੇ ਹੀ ਤੁਹਾਡੇ ਤੇ ਹੋਣੇ, ਇਹ ਗੱਲ ਯਾਦ ਰੱਖਿਓ। ਇਹ ਮਤ ਸਮਝਿਓ ਕਿ ਜਿਹਦੇ ਮੋਢੇ ਤੇ ਸ਼ੇਰ ਲੱਗਿਆ ਉਹਦੇ ਤੇ ਪਰਚਾ ਨਹੀਂ ਹੋ ਸਕਦਾ, ਉਹਦੇ ਤੇ ਵੀ ਪਰਚਾ ਹੋ ਸਕਦਾ, ਉਹ ਡਿਸਮਿਸ ਵੀ ਹੋ ਸਕਦਾ। ਇਹ ਗੱਲ ਯਾਦ ਰੱਖਿਓ। ਬਸ ਇੰਨਾ ਹੀ ਕਹਿਣਾ ਹੈ, ਬਾਬਾ ਸੁੱਖ ਰੱਖੇ। ਮੈਂ ਤੇ ਬਾਜਵਾ ਸਾਹਿਬ ਆਏ ਹਾਂ ਔਰ ਮੈਨੂੰ ਲੱਗਦਾ ਅੱਜ ਚੜ੍ਹਦੀ ਕਲਾ ਵਾਲਾ ਸੁਨੇਹਾ ਜਿਹੜਾ ਹੈ ਉਹ ਸਾਡੇ ਸਾਨੂੰ ਸੁਣਨ ਨੂੰ ਮਿਲੇਗਾ।
ਸਰ, ਸਿਰਫ ਇੱਕੋ ਹੀ ਸਵਾਲ ਦੋਨਾਂ ਨੂੰ, ਸਤਾਈ ਵਿੱਚ ਤੁਹਾਡੀ ਸਰਕਾਰ ਜੇ ਆਉਂਦੀ ਹੈ ਤਾਂ anti defection law local bodies ਉੱਤੇ ਲੈ ਕੇ ਆਉਂਗੇ? ਜਿਹੜਾ ਟੁੱਟ ਭੱਜ ਹੋ ਰਹੀ ਹੈ, ਕਰਾ ਰਹੇ ਹੈ, ਐਂਟੀ ਡਿਫੈਕਸ਼ਨ ਲਾਅ ਲੈ ਕੇ ਆਉਂਗੇ?
ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਦੀ ਗੰਦੀ ਰਾਜਨੀਤੀ ਇਹ ਹੋ ਗਿਆ ਕੰਮ, ਰਾਜਨੀਤੀ ਦਾ ਇਹਨਾਂ ਨੇ ਸਾਰਾ ਮਤਲਬ ਹੀ ਖਤਮ ਕਰਤਾ। ਅਹ ਫੜ ਕੇ ਉਹਨੂੰ ਇੱਧਰ ਲੈ ਜਾਂਦੇ ਐ, ਇਹ ਐਮਐਲਏ ਤੋਂ ਕੰਮ ਚੱਲਿਆ, ਉਹਨੂੰ ਇੱਧਰ ਲੈ ਗਏ, ਉਹਨੂੰ ਇੱਧਰ ਲੈ ਗਏ। ਸੌ ਪਰਸੈਂਟ ਮੈਨੂੰ ਲੱਗਦਾ ਸਾਥੀਆਂ ਨਾਲ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ, ਪਰ ਇਹ ਆਉਣਾ ਚਾਹੀਦਾ ਹੈ। ਇਸ ਤਰ੍ਹਾਂ ਦਾ ਕਾਨੂੰਨ ਜ਼ਰੂਰ ਬਾਜਵਾ ਸਾਹਿਬ ਮੈਨੂੰ ਲੱਗਦਾ ਬਣਨਾ ਚਾਹੀਦਾ।